ਕਿਉਂਕਿ ਇਸ ਸਾਲ ਜਿਹੜਾ ਹੈਗਾ ਮਾਲਟੇ ਨੂੰ ਤੇ ਕਿੰਨੂ ਨੂੰ ਜਿਹੜਾ ਫਰੂਟ ਬਹੁਤ ਘੱਟ ਆਇਆ ਬਾਈ। ਹੁਣ ਇਸ ਟਾਈਮ ਜੂਸ ਪੈਣਾ ਸ਼ੁਰੂ ਹੋ ਗਿਆ ਬਾਈ, ਤਕਰੀਬਨ ਹੁਣ ਇਹ ਮਹੀਨਾ ਡੇਢ ਮਹੀਨਾ ਇਹ ਲਊਗਾ। ਨੂੰ ਪ੍ਰਾਈਵੇਟ ਨਰਸਰੀਆਂ ਦੇ ਵਿੱਚੋਂ ਕੋਈ ਆਪਣੇ ਬਿਮਾਰੀ ਵਾਲੇ ਬੂਟੇ ਆ ਜਾਂਦੇ ਆ ਵਿੱਚੋਂ, ਫਿਰ ਸਾਰੇ ਬਾਗ ਦੀ ਦਫਾ ਪੱਟੀ ਜਾਂਦੀ। ਪੋਟਾਸ਼ ਦੀ ਮਾਤਰਾ ਜਦੋਂ ਇਹਦੇ ਤੇ ਆ ਗਈ, ਇਹਦੇ 'ਚ ਆਟੋਮੈਟਿਕ ਜੂਸ ਤੇ ਥੋੜ੍ਹਾ ਜਿਹਾ ਮਟਾਈ 'ਚ ਵੀ ਹੋ ਜਾਊਗਾ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੇ ਅੱਜ ਵੀਰੋ ਆਪਾਂ ਬਾਗ ਦੇ ਵਿੱਚ ਫਿਰਦੇ ਆ। ਆਪਣਾ ਜਿਹੜਾ 2.5 ਤੋਂ 2.75 ਸਾਲ ਦਾ ਬਾਗ ਆ, ਤੁਹਾਨੂੰ ਬਾਗ ਦਿਖਾ ਦਈਏ ਅੱਜ ਸਾਰਾ। ਫਰੂਟ ਬਹੁਤ ਜ਼ਿਆਦੇ ਆ ਬਾਈ, ਤੇ ਅਸੀਂ ਕੋਸ਼ਿਸ਼ ਕੀਤੀ ਸੀ ਵੀ ਐਤਕੀ ਨਾ ਰੱਖੀਏ ਫਰੂਟ, ਪਰ ਇਹਦੇ ਵਾਲੇ ਪਾਸੇ ਥੋੜ੍ਹਾ ਜਿਹਾ ਘੱਟ ਹੋਇਆ ਗਿਆ ਤੇ ਬਾਗ ਨੂੰ ਫਰੂਟ ਹੁਣ ਇਸ ਟਾਈਮ ਜੂਸ ਪੈਣਾ ਸ਼ੁਰੂ ਹੋ ਗਿਆ ਬਾਈ। ਤਕਰੀਬਨ ਹੁਣ ਇਹ ਮਹੀਨਾ ਡੇਢ ਮਹੀਨਾ ਇਹ ਲਊਗਾ। ਵੈਰਾਈਟੀ ਬੜੀ ਟੌਪ ਆ ਬਾਈ, Early Gold ਮਾਲਟਾ ਬਾਈ, ਹੁਸ਼ਿਆਰਪੁਰ ਦੀ ਵੈਰਾਈਟੀ ਆ ਇਹ ਆਪਣੀ। ਤਕਰੀਬਨ ਸਾਰੀਆਂ ਡਾਹਣੀਆਂ ਜਿਹੜੀਆਂ ਝੁਕਦੀਆਂ ਤੁਰੀਆਂ ਆਉਂਦੀਆਂ ਜਿਵੇਂ ਜਿਵੇਂ ਇਹਦੇ ਤੇ ਜੂਸ ਪੈਣਾ ਸ਼ੁਰੂ ਹੋ ਗਿਆ। ਤੇ ਅਸੀਂ ਨਾਲ ਨਾਲ ਜਿਹੜੀ ਤਿਆਰੀ ਕਰ ਰਹੇ ਹਾਂ ਬਾਈ, ਇਹਦੇ ਵਿੱਚ ਆਪਾਂ ਜਿਹੜੀ ਗੋਭੀ ਦੀ ਕਾਸ਼ਤ ਵੀ ਕਰਨੀ ਆ। ਬਾਰਿਸ਼ ਪੈ ਗਈ ਸੀ, ਵਾਹਣ ਥੋੜ੍ਹਾ ਜਿਹਾ ਗਿੱਲਾ, ਤੇ ਅੱਜ ਨਾਲ ਨਾਲ ਜਿਹੜੀ ਤਿਆਰੀ ਆ ਸਾਡੀ, ਕਿਉਂਕਿ ਬਾਗ ਦਾ ਜਦੋਂ ਬਾਈ ਜੀ ਜੂਸ ਪੈਣਾ ਸ਼ੁਰੂ ਹੋ ਗਿਆ, ਨੁਕਸਾਨ ਵੀ ਹੋਊਗਾ, ਚੋਰੀ ਵੀ ਹੋਊਗਾ ਇਹ ਫਰੂਟ ਆਪਣਾ। ਤੇ ਆਪਾਂ ਨਾਲ ਬਾਈ ਜੀ ਟੋਏ ਪੱਟ ਕੇ ਅੱਜ ਤਾਰ ਦੀ ਵੀ ਤਿਆਰੀ ਸ਼ੁਰੂ ਕਰਤੀ ਆ ਵੀ ਇੱਕ ਦੋ ਚਾਰ ਦਿਨਾਂ ਦੇ ਵਿੱਚ ਦੀ ਜਿਹੜੇ ਖੰਭੇ ਗੱਡ ਕੇ ਆਪਾਂ ਤਾਰ ਵੀ ਲਾਉਣੀ ਆ, ਕਿਉਂਕਿ ਮੁੜ ਕੇ ਦੁਬਾਰਾ ਵਿੱਚ ਵੜਿਆ ਨਹੀਂ ਜਾਣਾ, ਗੋਭੀ ਵਾਲੀਆਂ ਖੇਲਾਂ ਪੈ ਜਾਣੀਆਂ। ਗੋਭੀ ਲੱਗ ਗਈ ਫਿਰ ਤਾਰ ਲਾਉਣੀ ਵੀ ਔਖੀ ਹੋ ਜਾਣੀ ਆ। ਬਾਊਂਡਰੀ ਆਪਾਂ ਤਾਰ ਦੀ ਕਰ ਰਹੇ ਆ, ਇਹ ਜ਼ਰੂਰੀ ਆ ਕਰਨੀ। ਬਾਕੀ ਜਿਹੜੀ ਗੱਲ ਆਪਣੀ ਬਾਗ ਦੀ ਆ ਜੀ, ਬੂਟੇ ਲੈਣ ਦੀ, ਉਹ ਸਰਕਾਰੀ ਨਰਸਰੀ ਚੋਂ ਵੱਧ ਤੋਂ ਵੱਧ ਭਰਾ ਜਿਹੜੇ ਫਲਦਾਰ ਬੂਟੇ ਲੈ ਸਕਦੇ ਆ। ਤੁਹਾਨੂੰ ਸਬਸਿਡੀ ਵਗੈਰਾ ਵੀ ਮਿਲ ਜੂ ਜੇ ਕੋਈ ਤੁਸੀਂ ਬਾਗ ਵਗੈਰਾ ਲਾਉਣਾ। ਤਾਂ ਬਾਕੀ ਜਿਹੜੀ ਵੈਰਾਈਟੀ ਯੂਨੀਵਰਸਿਟੀ ਨਾਲ ਅਟੈਚ ਹੋਵੇ ਉਹ ਜ਼ਰੂਰ ਲਿਓ ਜੀ, ਕਿਉਂਕਿ ਤੁਹਾਨੂੰ ਪ੍ਰਾਈਵੇਟ ਨਰਸਰੀਆਂ ਦੇ ਵਿੱਚੋਂ ਕੋਈ ਆਪਣੇ ਬਿਮਾਰੀ ਵਾਲੇ ਬੂਟੇ ਆ ਜਾਂਦੇ ਆ ਵਿੱਚੋਂ, ਫਿਰ ਸਾਰੇ ਬਾਗ ਦੀ ਦਫਾ ਪੱਟੀ ਜਾਂਦੀ ਹੈ, ਕਿਉਂਕਿ ਉਹਦੇ 'ਚ ਸਾਰੇ ਬੂਟਿਆਂ ਨੂੰ ਹੌਲੀ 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 ਗਾਂਹ ਦੀ ਗਾਂਹ ਜਿਹੜੀ ਬਿਮਾਰੀ ਜਾ ਵੜਦੀ ਆ। ਤੇ ਦੇਸੀ ਜਿਹੜੀ ਰੂੜੀ ਆ ਬਾਈ, ਇਹਨੂੰ ਬਹੁਤ ਜ਼ਰੂਰੀ ਆ। ਹਰ ਸਾਲ ਹੀ ਦੀ ਤਰ੍ਹਾਂ ਜੇ ਤੁਸੀਂ ਕਿੱਲੇ ਦੇ ਵਿੱਚ ਕੋਈ ਪੰਜ ਚਾਰ ਟਰਾਲੀਆਂ ਰੂੜੀ ਦੀਆਂ ਪਾ ਸਕਦੇ ਹੋ ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ ਇਹਦਾ। ਤੇ ਕੱਸੀ ਦਾ ਪਾਣੀ ਜ਼ਰੂਰੀ ਆ ਇੱਕ ਬਾਈ ਜੀ ਇਹਨੂੰ, ਉਹ ਵੀ 2 ਮਹੀਨੇ ਜ਼ਿਆਦਾ ਜ਼ਰੂਰੀ ਆ, ਅਪ੍ਰੈਲ ਤੇ ਜੂਨ। ਜੂਨ ਦੇ ਜਿਹੜੇ ਇਹ 2-3 ਮਹੀਨੇ ਹੁੰਦੇ ਆ ਜ਼ਿਆਦਾ ਗਰਮ ਹੁੰਦੇ ਆ, ਉਹਨਾਂ ਮਹੀਨਿਆਂ ਦੇ ਵਿੱਚ ਇਹਨੂੰ ਪਾਣੀ ਲੱਗਦਾ ਰਵੇ ਤਾਂ ਤੁਹਾਡੇ ਬਾਗ ਨੂੰ ਬਾਈ ਜੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਊਗੀ। ਆ ਤੁਹਾਨੂੰ ਆਪਾਂ ਤਕਰੀਬਨ ਸਾਰਾ ਬਾਗ ਹੀ ਵਿਖਾ ਦਿੰਨੇ ਆ। ਬਾਗ ਦਾ ਤੁਸੀਂ ਕਲਰ ਵੇਖੋ ਜੀ ਕਿੰਨਾ ਗੂੜਾ ਹੈ, ਪੂਰਾ ਬਲੈਕ ਹੋਇਆ ਪਿਆ ਤੇ ਹੁਣ ਇਹਦੇ ਇੱਕ ਅੱਧੀ ਆਪਾਂ ਸਪਰੇਅ ਲਾਵਾਂਗੇ, ਥੋੜ੍ਹਾ ਇਹਨੂੰ ਮੋਟਾ ਵੀ ਕਰਨਾ ਹੈ। 13-0-45 ਤੇ ਜਾਂ ਆਪਾਂ 19-19 ਦੀ ਇਹਦੇ ਤੇ ਆਪਾਂ ਸਪਰੇਅ ਲਾਉਣੀ ਆ, ਵੀ ਥੋੜ੍ਹਾ ਜਿਹਾ ਪੋਟਾਸ਼ ਦੀ ਮਾਤਰਾ ਜਦੋਂ ਇਹਦੇ ਤੇ ਆ ਗਈ, ਇਹਦੇ 'ਚ ਆਟੋਮੈਟਿਕ ਜੂਸ ਤੇ ਥੋੜ੍ਹਾ ਜਿਹਾ ਮੋਟਾਈ 'ਚ ਵੀ ਹੋ ਜਾਊਗਾ ਤੇ ਥੋੜ੍ਹੀ ਜਿਹੀ ਚਮਕ ਵੀ ਬਣ ਜਾਊਗੀ। ਮਾਰਕੀਟ ਦੇ ਵਿੱਚ ਜਿਹੜੀ ਆਪਾਂ ਨੂੰ ਰੇਟ ਫਿਰ ਪੂਰਾ ਟੌਪ ਤੇ ਮਿਲੂਗਾ, ਕਿਉਂਕਿ ਇਸ ਸਾਲ ਜਿਹੜਾ ਹੈਗਾ ਮਾਲਟੇ ਨੂੰ ਤੇ ਕਿੰਨੂ ਨੂੰ ਜਿਹੜਾ ਫਰੂਟ ਬਹੁਤ ਘੱਟ ਆਇਆ ਬਾਈ। ਟੈਂਪਰੇਚਰ ਹੁਣ ਪਹਿਲਾਂ ਹਾਈ ਰਹਿ ਗਿਆ, ਉਦੋਂ ਪਹਿਲਾਂ ਜਦੋਂ ਫੁੱਲਾਂ ਤੇ ਸੀ ਉਦੋਂ ਠੰਡ ਜ਼ਿਆਦਾ ਰਹਿ ਗਈ ਤੇ ਐਤਕੀ ਕਿੰਨੂ ਤੇ ਮਾਲਟੇ ਨੂੰ ਫਰੂਟ ਬਹੁਤ ਘੱਟ ਆ, ਪਰ ਆਪਣੇ ਬੂਟਿਆਂ ਨੂੰ ਤਕਰੀਬਨ ਇੱਥੇ ਫਰੂਟ ਬਹੁਤ ਆਇਆ। ਬਾਗ ਬਾਰੇ ਸਾਨੂੰ ਤਕਰੀਬਨ ਅਸੀਂ ਜ਼ਿਲ੍ਹੇ ਦੇ HDO ਨਾਲ ਸਾਡਾ ਤਾਲਮੇਲ ਰਹਿੰਦਾ, ਸਾਨੂੰ ਦੱਸਦੇ ਲੈਣੀ ਆ ਤਾਂ ਆਪਦੇ ਜ਼ਿਲ੍ਹੇ ਦੇ HDO ਨਾਲ ਬਾਈ ਜੀ ਜ਼ਰੂਰ ਤਾਲਮੇਲ ਰੱਖਿਆ ਕਰੋ। ਬਾਕੀ ਯੂਨੀਵਰਸਿਟੀ ਨਾਲ ਜਿੰਨੇ ਵੀ ਤੁਸੀਂ ਅਟੈਚ ਹੋ ਜਾਓਗੇ, ਵਧੀਆ ਫਲਦਾਰ ਬੂਟੇ ਬਾਈ ਤੁਹਾਨੂੰ ਉੱਥੋਂ ਮਿਲ ਜਾਣਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।